ਕਿ ਅੱਜ ਦੇ ਦਿਨ ਧੰਨ ਗੁਰੂ ਅਰਜਨ ਦੇਵ ਜੀ ਨੇ ਸਾਰੇ ਜਗਤ ਦੀ ਤਪਸ਼ ਆਪਣੇ ਤੇ ਝੱਲ ਲਈ, ਤਸੀਹੇ ਝੱਲ ਲਏ ਤੇ ਆਪਣੇ ਅੰਦਰ ਦੀ ਜਿਹੜੀ ਠੰਡਕ ਹੈ ਨਾ, ਮਿਠਾਸ ਹੈ ਨਾ, ਉਹ ਸਾਰੇ ਜਗਤ ਨੂੰ ਵਰਤਾ ਦਿੱਤੀ। ਜਗਤ ਠੰਡਾ ਹੋਵੇ, ਜਗਤ ਸ਼ਾਂਤ ਹੋਵੇ, ਸੰਸਾਰ ਦੇ ਦੁੱਖ ਕੱਟੇ ਜਾਣ। ਤੇ ਮੇਰੇ ਹਜੂਰ ਨੇ ਉਹ ਅਰਦਾਸ ਗੁਰਬਾਣੀ ਦੇ ਵਿੱਚੋਂ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲੇਹੁ ਉਬਾਰ। ਜਿਤ ਦੁਆਰੈ, ਆ ਸ਼ਬਦ ਧਿਆਨ ਨਾਲ ਵੇਖਿਓ, ਜਿਤ ਦੁਆਰੈ। ਤੇ ਉਸ ਵੇਲੇ ਦੁਆਰਾ ਪਤਾ ਕਿਹੜਾ ਸੀ? ਸ਼ਹਾਦਤ ਦਾ ਦੁਆਰਾ, ਸ਼ਹਾਦਤ ਦਾ ਦੁਆਰਾ। ਜਗਤ ਜਲੰਦਾ ਰੱਖ ਲੈ। ਇੱਕ ਸਮਾਂ ਆਇਆ ਜਗਤ ਬਿਮਾਰੀ ਨਾਲ ਜੂਝਦਾ ਸੀ, ਮੇਰੇ ਸਤਿਗੁਰੂ ਜੀ ਨੇ ਦਵਾ ਦੇ ਕੇ, ਕਿਰਪਾ ਵਰਤਾ ਕੇ ਜਗਤ ਦੀਆਂ ਬਿਮਾਰੀਆਂ ਦੂਰ ਕੀਤੀਆਂ। ਜਗਤ ਭੁੱਖ ਨਾਲ ਜੂਝਦਾ ਸੀ, ਮੇਰੇ ਹਜੂਰ ਨੇ ਉੱਤੇ ਲੰਗਰ ਲਾ ਕੇ ਜਗਤ ਨੂੰ ਰੱਖ ਲਿਆ। ਤੇ ਜਦੋਂ ਲੋੜ ਪਈ ਉਦੋਂ ਮੇਰੇ ਹਜੂਰ ਨੇ ਆਪਣਾ ਸੀਸ ਦੇ ਕੇ, ਆਪਣਾ ਤਨ ਵਾਰ ਕੇ, ਸ਼ਹਾਦਤ ਦੇ ਕੇ ਜਗਤ ਦੀ ਰੱਖਿਆ ਕੀਤੀ।